ਕਿ ਗੱਲ ਦੇਖ ਤੁਸੀਂ ਇਹ ਖਬਰਾਂ ਤੁਸੀਂ ਦੇਖ ਲਓ ਬੁਲਟਿਨ ਦੀ ਸ਼ੁਰੂਆਤ ਅੱਜ ਦੀਆਂ ਪੱਟੀਆਂ ਤੇ ਅਹਿਮ ਅਪਡੇਟਸ ਨਾਲ ਕੈਨੇਡਾ ਪੁਲਿਸ ਨੇ ਬਕਵਾਦੀ ਹਰਦੀਪ ਸਿੰਘ ਨੀਚਰ ਦੇ ਕਤਲ ਮਾਮਲੇ ਵਿੱਚ ਤਿੰਨ ਭਾਰਤੀ ਨਾਗਰਿਕਾਂ ਨੂੰ ਗ੍ਰਿਫਤਾਰ ਕੀਤਾ ਮੀਡੀਆ ਰਿਪੋਰਟਾਂ ਚ ਇਹ ਜਾਣਕਾਰੀ ਦਿੱਤੀ ਗਈ ਹੈ ਪੁਲਿਸ ਦਾ ਮੰਨਣਾ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀ ਇੱਕ ਕਤਿੱਤ ਸਮੂਹ ਦੇ ਮੈਂਬਰ ਨੇ ਜਿਸ ਨੂੰ ਭਾਰਤ ਸਰਕਾਰ ਨੇ ਪਿਛਲੇ ਸਾਲ ਨੀਚਰ ਨੂੰ ਮਾਰਨ ਦਾ ਕੰਮ ਸੌਂਪਿਆ ਸੀ ਪਿਛਲੇ ਸਾਲ ਸਤੰਬਰ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਨੀਚਰ ਦੇ ਕਤਲ ਵਿੱਚ ਭਾਰਤੀ ਏਜੰਟਾਂ ਦੇ ਹੱਥ ਹੋਣ ਦਾ ਦੋਸ਼ ਲਾਇਆ ਸੀ ਇਸ ਤੋਂ ਬਾਅਦ ਭਾਰਤ ਤੇ ਕੈਨੇਡਾ ਦੇ ਰਿਸ਼ਤਿਆਂ ਵਿੱਚ ਤਣਾ ਆ ਗਿਆ ਭਾਰਤ ਨੇ ਟਰੂਡੋ ਦੇ ਦੋਸ਼ਾਂ ਨੂੰ ਬੇਹੂਦ ਅਤੇ ਪ੍ਰੇਰਿਤ ਕਹਿ ਕੇ ਰੱਦ ਕਰ ਦਿੱਤਾ ਸੀ ਖਬਰਾਂ ਵਿੱਚ ਦੱਸਿਆ ਗਿਆ ਕਿ ਕੈਨੇਡਾ ਦੇ ਘੱਟੋ ਘੱਟ 2 ਸੂਬਿਆਂ ਵਿੱਚ ਚੁਲਾਏ ਗਏ ਸਰਚ ਆਪਰੇਸ਼ਨ ਦੌਰਾਨ ਪੁਲਿਸ ਨੇ ਸ਼ੁੱਕਰਵਾਰ ਨੂੰ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਸੂਤਰਾਂ ਨੇ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਪੁਲਿਸ ਨੇ ਇਹਨਾਂ ਵਿਅਕਤੀ ਦੀ ਪਛਾਣ ਨੀਚਰ ਦੇ ਕਤਲ ਵਿੱਚ ਸ਼ਾਮਲ ਲੋਕਾਂ ਦੇ 그룹 ਵੱਜੋਂ ਕੀਤੀ ਸੀ ਅਤੇ ਪੁਲਿਸ ਇਹਨਾਂ ਤੇ ਨਜ਼ਰ ਰੱਖ ਰਹੀ ਸੀ ਸੂਤਰਾਂ ਮੁਤਾਬਕ ਬ੍ਰਿਟਿਸ਼ ਕੋਲੰਬੀਆ ਦੇ ਸਰੀ ਸਥਿਤ ਗੁਰਦੁਆਰੇ ਦੇ ਬਾਹਰ ਨੀਚਰ ਦਾ ਜਿਸ ਦਿਨ ਕਤਲ ਹੋਇਆ ਸੀ ਉਸ ਦਿਨ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਕਤਲ ਦੇ ਦੋਸ਼ ਲਾਏ ਗਏ ਸੀ ਉਸ ਸਮੇਂ ਇਹ ਕਿਹਾ ਗਿਆ ਸੀ ਕਿ ਇਹਨਾਂ ਨੇ ਸ਼ੂਟਰ ਡਰਾਈਵਰ ਆਧਾ ਕੰਮ ਕੀਤਾ ਸੀ ਟੀਵੀ ਨਿਊਜ਼ ਨੇ ਇੱਕ ਸੀਨੀਅਰ ਸਰਕਾਰੀ ਸੂਤਰ ਦੇ ਹਮਲੇ ਨਾਲ ਦੱਸਿਆ ਕਿ ਨੀਚਰ ਦੇ ਕਤਲ ਦੇ ਦੋਸ਼ ਵਿੱਚ ਤਿੰ ਲੋਕ ਸਭਾ ਚੋਣਾਂ ਦਾ ਬਿਲਕੁਲ ਬਸਦਿਆਂ ਦੀ ਸਾਰੀਆਂ ਪਾਰਟੀਆਂ ਨੇ ਤੰਦੇਹੀ ਨਾਲ ਕੰਮ ਸ਼ੁਰੂ ਕਰ ਦਿੱਤਾ ਲਗਾਤਾਰ ਪਾਰਟੀਆਂ ਵੱਡੇ ਐਲਾਨ ਕਰ ਰਹੀਆਂ ਨੇ ਇਸ ਦਰਮਿਆਨ ਪਾਰਟੀ ਦਾ ਹਰ ਆਗੂ ਚੋਣ ਪ੍ਰਚਾਰ ਕਰ ਰਿਹਾ 7 ਮਈ ਤੋਂ ਨਾਮਜ਼ਦੀ ਦੇ داخل ਹੋਣ ਦੇ ਬਾਅਦ ਇਹ ਪ੍ਰਚਾਰ ਹੋਰ ਵੀ ਪ੍ਰਚੰਡ ਹੋ ਜਾਵੇਗਾ ਹਾਲਾਂਕਿ ਸਾਰੀਆਂ ਸਿਆਸੀ ਪਾਰਟੀਆਂ ਫੋਰਨ ਰਾਪ ਦਾ ਵਧਾਉਣ ਲਈ ਪਹਿਲੇ ਹੀ ਸਰਗਰਮ ਹੋ ਗਈਆਂ ਨੇ ਨਾਮਜ਼ਦੀ ਦੀ ਪ੍ਰਕਿਰਿਆ ਮੁਕੰਮਲ ਹੋਣ ਉਪਰੰਤ ਚੋਣ ਪ੍ਰਚਾਰ ਸਿਕਰ ਵੱਲੋਂ ਬਦਨਾ ਸ਼ੁਰੂ ਹੋ ਜਾਵੇਗਾ ਜਿਵੇਂ ਪੰਜਾਬ ਦੇ ਆਗੂ ਇਸ ਵੇਲੇ ਦੂਜੇ ਸੂਬਿਆਂ ਚੋਣ ਪ੍ਰਚਾਰ ਕਰਨ ਜਾ ਰਹੇ ਨੇ ਉਸੇ ਤਰ੍ਹਾਂ ਦੂਜੇ ਸੂਬਿਆਂ ਸਮੇਤ ਕੇਂਦਰੀ ਆਗੂ ਵੀ ਜੀ ਹਰ ਨਰੇਂਦਰ ਮੋਦੀ ਤੋਂ ਇਲਾਵਾ ਅਮਿਤ ਸ਼ਾ ਜੇਪੀ ਨੱਡਾ ਵੀ ਪੰਜਾਬ ਅੰਦਰ ਪ੍ਰਚਾਰ ਕਰਨਗੇ ਮੋਦੀ ਵੱਲੋਂ ਸੂਬੇ ਅੰਦਰ ਚਾਰ ਰੈਲੀਆਂ ਕੀਤੀ ਜਾਣ ਦੀ ਸੰਭਾਵਨਾ ਹੈ ਜਿਨ੍ਹਾਂ ਵਿੱਚੋਂ ਦੋ ਰੈਲੀਆਂ ਮਾਲਵੇ ਅੰਦਰ ਅਤੇ ਇੱਕ ਦੋ ਰੈਲੀ ਮਾਝੇ ਅਤੇ ਦੁਆਬੇ ਵਿੱਚ ਹੋਵੇਗੀ ਦਰਅਸਲ ਭਾਸ਼ਪਾ ਮਾਲਵੇ ਦੀਆਂ 67 ਵਿਧਾਨ ਸਭਾ ਸੀਟਾਂ ਨੂੰ ਦੇਖਦੇ ਆ ਮਾਲਵੇ ਵਿੱਚ ਆਪਣੇ ਪੈਰ ਜਮਾਉਣਾ ਚਾਹੁੰਦੀ ਹੈ ਜਿਸ ਲਈ ਇਹ ਪੈਂਟੜਾ ਚਲਾਇਆ ਜਾ ਰਿਹਾ ਇਸ ਲਈ ਪੂਰੀ ਤਿਆਰੀ ਕਰ ਲਈ ਗਈ ਹੈ ਹਾਲਾਂਕਿ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੀਆਂ ਰੈਲੀਆਂ ਦੀ ਤਰੀਕ ਤੇ ਸਥਾਨ ਬਾਰੇ ਆਖਰੀ ਫੈਸਲਾ ਨਹੀਂ ਹੋਇਆ ਪਰ ਮੰਨਿਆ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਪੰਜਾਬ ਚ ਘੱਟੋ ਘੱਟ ਚਾਰ ਬ੍ਰਾਜ਼ਿਲ ਦੇ ਦੱਖਣੀ ਸੂਬੇ ਰਿਓ ਗ੍ਰਾਂਡੇ ਤੋਂ ਸੂਚਿ ਸ਼ੁੱਕਰਵਾਰ ਰਾਤ ਨੂੰ ਭਾਰੀ ਮੀਂਹ ਕਾਰਨ ਮਰਨ ਵਾਲਿਆਂ ਦੀ ਗਿਣਤੀ ਵਧ ਕੇ 37 ਹੋ ਗਈ ਹੈ ਜਦਕਿ 174 ਲੋਕ ਅਜੇ ਵੀ ਲਾਪਤਾ ਨੇ ਅਧਿਕਾਰੀ ਇਸ ਨੂੰ ਇਤਿਹਾਸ ਦੀ ਸਭ ਤੋਂ ਭਿਆਨਕ ਕਵਾਈ ਦੱਸ ਰਹੇ ਨੇ ਫਿਲਹਾਲ ਬਚਾਅ ਕਾਰਜ ਪੂਰੇ ਜੋਰਾਂ ਦੇ ਚੱਲ ਰਹੇ ਹਨ ਇਸ ਦੌਰਾਨ ਬਚਾਅ ਕਰਮਚਾਰੀ ਟੈਟੇਰੀ ਹੋਏ ਮਕਾਨਾਂ ਪੂਲਾਂ ਅਤੇ ਸੜਕਾਂ ਦੇ ਮਲਬੇ ਵਿੱਚ ਫਸੇ ਲੋਕਾਂ ਨੂੰ ਲੱਭਣ ਲਈ ਸਖ਼ਤ ਮਿਹਨਤ ਕਰ ਰਹੇ ਨੇ ਗੱਲ ਦੀ ਹੈ ਕਿ ਬ੍ਰਾਜ਼ਿਲ ਦਾ ਦੱਖਣੀ ਰਾਸ਼ਟਰੀ ਰਿਓ ਗ੍ਰਾਂਡੇ ਤੋਂ ਸੂਲ ਭਾਰੀ ਮੀਂਹ ਅਤੇ ਜ਼ਮੀਨ ਕਿਸਨ ਦੇ ਦਿਨਾਸ਼ਕਾਰੀ ਪ੍ਰਭਾਵ ਨਾਲ ਝੂਝ ਰਿਹਾ ਬਚਾ ਆਂ ਚਹਾਜਾ 45 ਬਹਾਨਾ ਅਤੇ 12 ਕਿਸ਼ਤੀਆਂ ਉਤਨਤ ਕਰਕੇ ਸੰਗੀ ਸਹਾਇਤਾ ਪਹਿਲਾਂ ਹੀ ਚੁਟਾਈ ਜਾ ਚੁੱਕੀ ਹੈ ਸਰਕਾਰ ਨੂੰ ਸਾਫ ਕਰਨਾ ਭੋਜਨ ਪਾਣੀ ਅਤੇ ਗੱਦੇ ਵਰਗੀਆਂ ਜ਼ਰੂਰੀ ਸਪਲਾਈਆਂ ਦੀ ਵੰਡ ਅਤੇ ਵਿਸਥਾਪਿਤ ਵਿਅਕਤੀਆਂ ਲਈ ਛੋਲਡਰ ਸਥਾਪਿਤ ਕਰਨ ਤੇ ਧਿਆਨ ਦਿੱਤਾ ਗਿਆ ਇਸ ਦੌਰਾਨ ਗਵਰਨਰ ਐਰਾਡੋ ਲੀਤੇ ਨੇ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਇਤਿਹਾਸ ਦੀ ਸਭ ਤੋਂ ਪਿਆਰਨਕ ਤਬਾਹੀ ਨਾਲ ਜੂਝਦੇ ਰਾਜਪਾਲ ਨੇ ਅਫਸੋਸ ਪ੍ਰਗਟਾਇਆ ਕਿ ਮਰਨ ਵਾਲਿਆਂ ਦੀ ਗਿਣਤੀ ਹੋਰ ਵਧਣ ਦੀ ਸੰਭਾਵਨਾ ਹੈ ਰਾਜ ਦੇ ਰਾਸ਼ਟਰਪਤੀ ਨੇ ਵੀਰਵਾਨ ਨੂੰ ਸਾਨਕ ਅਧਿਕਾਰੀਆਂ ਨਾਲ ਮੁਲਾਕਾਤ ਕਰਨ ਅਤੇ ਆਪਣੀ ਇਕਤਾ ਦਾ ਪ੍ਰਗਟਾਵਾ up ਇੰਡੋਨੇਸ਼ੀਆ ਦੇ ਸੂਰਬੇਸੀ ਟਾਪੂ 'ਚ ਆਈ ਹੜਤ ਦੀ ਜ਼ਮੀਨ ਖਿਸਕਣ ਕਾਰਨ 14 ਲੋਕਾਂ ਦੀ ਮੌਤ ਹੋ ਜਾਣ ਦੀ ਸੂਚਨਾ ਮਿਲੀ ਐ ਇਸ ਗੱਲ ਦੀ ਜਾਣਕਾਰੀ ਅਧਿਕਾਰੀਆਂ ਨੇ ਸ਼ਨੀਵਾਰ ਨੂੰ ਦਿੱਤੀ ਐ ਇਸ ਮਾਮਲੇ ਦੀ ਹੋਰ ਜਾਣਕਾਰੀ ਦਿੰਦੇ ਹੋਏ ਸਥਾਨਕ ਬਚਾਅ ਐਨਸੀ ਦੇ ਮੁਖੀ ਮੈਕਸੀਮਿਅਸ ਬੇਕਾਬਲ ਨੇ ਕਿਹਾ ਕਿ ਦੱਖਣੀ ਸੂਰਬੇਸੀ ਸੂਬੇ ਦੇ ਲੁਵ ਜ਼ਿਲ੍ਹੇ 'ਚ ਬੀਰਵਾਰ ਤੋਂ ਹੋ ਰਹੀ ਭਾਰੀ ਬਾਰਿਸ਼ ਕਾਰਨ ਜ਼ਮੀਨ ਖਿਸਕ ਗਈ ਐ 13 ਉਪ ਜ਼ਿਲ੍ਹੇ ਹੜ ਨਾਲ ਪ੍ਰਭਾਵਿਤ ਹੋਏ ਨੇ ਉਹਨਾਂ ਨੇ ਦੱਸਿਆ ਕਿ ਇਲਾਕੇ 'ਚ ਜ਼ਿਆਦਾਤਰ ਖਾਮਾ ਤੇ ਪਾਣੀ ਅਤੇ ਚਿੱਕੜ ਨਜ਼ਰ ਆ ਰਿਹਾ ਜਿਸ ਕਾਰਨ 21 ਹਜ਼ਾਰ ਤੋਂ ਵੱਧ ਘਰ ਪ੍ਰਭਾਵਿਤ ਹੋਏ ਨੇ ਜਿ ਰੱਬੜ ਦੀਆਂ ਕਿਸ਼ਤੀਆਂ ਤੇ ਹੋਰ ਬਾਨਾਂ ਦੀ ਵਰਤੋਂ ਕਰਕੇ ਬਸਨੀਕਾਂ ਨੂੰ ਸੁਰੱਖਿਆ ਥਾਂ ਤੇ ਪਹੁੰਚਾਇਆ। ਰਾਸ਼ਟਰੀ ਆਫ਼ਤ ਪ੍ਰਬੰਧਨ ਏਜੰਸੀ ਦੇ ਬੁਲਾਰੇ ਅਬਦੁਲ ਮੁਹਾਰੀ ਨੇ ਸ਼ਨੀਵਾਰ ਨੂੰ ਕਿਆਕੇ 100 ਤੋਂ ਵੱਧ ਨਿਵਾਸੀਆਂ ਨੂੰ ਪ੍ਰਭਾਵਿਤ ਖੇਤਰ ਤੋਂ ਬਾਹਰ ਮਸਜਿਦਾਂ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰ ਚ ਪਹੁੰਚਾਇਆ ਗਿਆ। ਐਲਸਨ ਸਿਟੀ ਪੈਂਸਿਲਵੇਨੀਆ ਸੂਬੇ ਦੀ ਇੱਕ ਨਰਸ ਹਿਟਰ ਪ੍ਰੈਸ ਦੀ ਵੱਲੋਂ 22 ਨਰਸਿੰਗ ਹੋਮ ਰਿਜਾਂ ਨੂੰ ਜਾਣ ਬੁਝ ਕੇ ਇਨਸੂਲਿਨ ਦੀ ਘਾਤਕ ਖੋੜੋ ਦਿੱਤੀ ਕਿ ਜਿਸ ਕਾਰਨ 17 ਮਰੀਜ਼ਾਂ ਦੀ ਮੌਤ ਹੋ ਗਈ। ਮ੍ਰਿਤਕਾਂ ਦੀ ਉਮਰ 43 ਤੋਂ 104 ਸਾਲ ਦੇ ਦਰਮਿਆਨ ਸੀ ਇਸ ਮ कोर्ट ਵਿੱਚ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਅਦਾਲਤ ਨੇ ਉਮਰ ਕੈਦੀ ਸਜ਼ਾ ਸੁਣਾਈ ਇਹ ਦੱਸਦੀ ਹੈ ਕਿ ਦੋਸ਼ੀ ਹਸਪਤਾਲ ਦਾ ਨਰਸ ਨੀਤਰਾ ਪ੍ਰੈਸਡੀਏ ਉਸਨੇ ਮਰੀਜ਼ਾਂ ਨੂੰ ਇਨਸੂਲਿਨ ਦੀਆਂ ਓਵਰਡੋਸ ਕਾਤਕਾ ਖੁਰਾਕਾਂ ਦੇਣ ਲਈ ਅਦਾਲਤ ਨੇ ਦੋਸ਼ੀ ਠਹਿਰਾਇਆ ਪੈਂਸਿਲਵੇਨੀਆ ਰਾਜ ਦੀ ਇਸ ਹਸਪਤਾਲ ਦਾ ਨਰਸ ਨੇ ਇਨਸੂਲਿਨ ਦੀਆਂ ਕਾਤਕਾ ਖੁਰਾਕਾਂ ਨਾਲ ਕਈ ਮਰੀਜ਼ਾਂ ਨੂੰ ਮਾਰਿਆ ਤੇ ਕਈਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਇਸੇ ਦੋਸ਼ ਵਿੱਚ ਅਦਾਲਤ ਨੇ ਉਸ ਨੂੰ ਉਮਰ ਕੈਦੀ ਸਜ਼ਾ ਸੁਣਾਈ ਹੈ ਅਟਾਰਨੀ ਜਨਰਲ ਮਿਸ਼ੇਲ ਹੈਨਰੀ ਨੇ ਕਿਹਾ ਕਿ ਬੀਤੇ ਦਿਨ ਵੀਰਵਾਰ 2 ਮਹੀਨوں ਦਾ ਹਸਪਤਾਲ ਦਾ ਨਰਸ ਨੀਤਰਾ ਪ੍ਰੈਸਡੀ ਉ 43 ਸਾਲ ਨੂੰ ਪਹਿਲੀ ਡਿਗਰੀ ਤੇ ਕਤਲ ਦੇ ਤਿੰਨ ਮਾਮਲੇ ਅਤੇ ਕਤਲ ਦੀ ਅਫਰਾਦੀ ਕੋਸ਼ਿਸ਼ ਕਰਨ ਦੇ 19 ਮਾਮਲੇ ਵਿੱਚ ਦੋਸ਼ੀ ਮੰਨਣ ਤੋਂ ਬਾਅਦ ਉਮਰ ਕੈਦੀ ਸਰਸ ਸੁਣਾਈ ਗਈ ਹੈ। ਅਮਰੀਕਾ ਵਿੱਚ ਯੂਨੀਵਰਸਿਟੀਆਂ ਤੇ ਪਾਲਿਸ ਦੀ ਨਿ ਸਮਰੱਥਕ ਪ੍ਰਦਰਸ਼ਨਕਾਰੀਆਂ ਵਿਚਾਲੇ ਸਮਝੌਤਾ ਹੋਣ ਤੋਂ ਬਾਅਦ ਇਸ ਹਫ਼ਤੇ ਬਹੁਤ ਘੱਟ ਯੂਨੀਵਰਸਿਟੀਆਂ ਵਿੱਚ ਇਜ਼ਰਾਇਲ-ਹਮਾਸ ਜੰਦ ਦੇ ਵਿਰੁੱਧ ਪ੍ਰਦਰਸ਼ਨ ਹੋਏ ਨੇ ਜਿਸ ਦੇ ਨਾਲ ਹੀ ਅੰਤ ਪ੍ਰੀਖਿਆਵਾਂ ਅਤੇ ਗ੍ਰੈਜੂਏਸ਼ਨ ਕਰਵੋਕੇਸ਼ਨ ਵਿੱਚ ਸੰਭਾਵਿਤ ਵਿਗੰਦੀ ਬਹੁਤ ਘੱਟ ਗੁੰਜਾਇਸ਼ ਰਹਿ ਗਈ ਹੈ। 17 April ਤੋਂ ਦੇਸ਼ ਭਰ ਦੇ 46 ਯੂਨੀਵਰਸਿਟੀਆਂ ਕੈਂਪਸਾਂ ਵਿੱਚ ਵਿਰੋਧ ਪ੍ਰਦਰਸ਼ਨ ਹੋਏ ਨੇ ਅਤੇ ਇਸ ਸਬੰਧ ਵਿੱਚ 2400 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਦੌਰਾਨ ਬ੍ਰਾਊਨ, ਨਾਰਥ-ਵੈਸਟਰਨ ਅਤੇ ਗੁੱਡਸਗੇਸ ਯੂਨੀਵਰਸਿਟੀਆਂ ਇੱਕ ਸਮਝੌਤੇ ਤੇ ਪਹੁੰਚ ਗਏ ਨੇ ਵਿਰੋਧ ਪ੍ਰਦਰਸ਼ਨਕਾਰਨ ਕੋਲੰਬੀਆ ਤੇ ਜੂਮੇਲਿਸ ਮੇਥ ਕੋਜੀ ਯੂਨੀਵਰਸਿਟੀਆਂ ਵਿੱਚ ਕਲਾਸਾਂ ਵਿੱਚ ਬਿਕਨ ਪਿਆ ਰੀਵਰਸਾਈਡ ਸਥਿਤ ਕੈਲੀਫੋਰਨੀਆ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਸ਼ੁਕਰਵਾਣ ਨੂੰ ਪ੍ਰਦਰਸ਼ਨ ਕਾਰਜਾਂ ਨਾਲ ਸਮਝੌਤੇ ਦਾ ਐਲਾਨ ਕੀਤਾ ਸਮਝੌਤੇਆਂ ਵਿੱਚ ਕਈ ਬਚਨ ਬਤਾਵਾ ਸ਼ਾਮਿਲ ਨੇ ਜਿਨ੍ਹਾਂ ਵਿੱਚੋਂ ਇੱਕ ਇਹ ਹੈ ਕਿ ਯੂਨੀਵਰਸਿਟੀ ਇਜ਼ਰਾਈਲ ਵਿੱਚ ਆਪਣਾ ਨਿਵੇਸ਼ਾਂ ਦੀ ਇਸ ਮਿਖਿਆਕਰਨ ਅਤੇ ਇਜ਼ਰਾਈਲ ਨਾਲ ਲੰਬੇ ਸਮੇਂ ਤੱਕ ਕੰਮਕਾਜ ਬੰਦ ਕਰਨ ਦੀ ਮੰਗ ਤੇ ਵਿਚਾਰ ਕਰਨਗੇ ਦਿਲਜੀਤ ਉਸਾਨ ਦਾ ਨਾਮ ਹਰ ਵੇਲੇ ਚਰਚਾ ਵਿੱਚ ਰਹਿੰਦਾ ਫਿਰ ਪਾਵੇਂ ਦਿਲਜੀਤ ਉਸਾਨ ਚ ਬੋਲੋ ਕਚੇਲੇ ਚ ਪੰਜਾਬੀਆਂ ਦੀ ਬੱਲੇ ਬੱਲੇ ਕਰਾਉਣੀ ਹੋਵੇ ਜਾਂ ਫਿਰ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀ ਦਜੀਤ ਸਾਂਝ ਦਾ ਨਾਮ ਕੈਨੇਡਾ ਦੀ ਪਾਰਲੀਮੈਂਟ ਤੱਕ ਵੀ ਪਹੁੰਚ ਗਿਆ ਜਿੱਤੇ ਦਜੀਤ ਸਾਂਝ ਦੀ ਤਾਰੀਫ ਐਮਪੀ ਰਣਦੀਪ ਸਰਾਏ ਨੇ ਕੀਤੀ ਉਹਨਾਂ ਨੇ ਦਜੀਤ ਦੇ ਕੈਨੇਡਾ ਦੇ BC ਫਲੇਅਰ ਸ਼ੋਅ ਦੀ ਤਾਰੀਫ ਕੀਤੀ ਤੇ ਰਣਦੀਪ ਸਰਾਏ ਨੇ ਕਹਾ ਕਿ ਪੰਜਾਬੀ ਸੁਪਰਸਟਾਰ ਦਜੀਤ ਦਸਾਂਝ ਨੇ ਬ੍ਰਿਟਿਸ਼ ਕੋਲੰਬੀਆ ਦੇ ਇਤਿਹਾਸ ਰਿਜਿਸਟ੍ਰੇਟ ਦਜੀਤ ਦੇ ਸ਼ੋਅ 'ਚ 54000 ਤੋਂ ਵੱਧ ਦਰਸ਼ਕ ਪਹੁੰਚੇ ਸੀ ਕਿਚ એનર્ਜੀ ਐਵੇਂ ਆ ਰਹੀ ਸੀ ਜਿਵੇਂ ਬਿਜਲੀ ਦੇ ਝਟਕੇ ਲੱਗ ਰਹੇ ਹੋ ਤੇ ਸ਼ਾਨਦਾਰ ਬਾਈਬਾਰੀ ਸੀ ਬਿਲਬੋਰਡ ਲੱਗਣ ਤੋਂ ਲੈ ਕੇ ਸਟੇਡੀਅਮ ਫੁੱਲ ਹੋਣ ਤੱਕ ਨਲਜੀਤ ਦੂਸਾਂਝ ਨੇ ਹਾਲੀਵੁੱਡ ਦੇ ਫੇਲ ਸਵਿਫਟ ਨੂੰ ਵੀ ਪਿੱਛੇ ਛੱਡ ਦਿੱਤਾ ਜਿਸ ਨੇ ਪੰਜਾਬੀ ਪਾਈਚਾਰੇ ਨੂੰ ਸਿਖਰਾਂ ਤੇ ਪਹੁੰਚਾ ਦਿੱਤਾ ਦੱਸਦੀ ਹੈ ਕਿ ਕੈਨੇਡਾ ਟੂਰ ਲਈ ਦਲਜੀਤ ਦੂਸਾਂਝ ਕੈਨੇਡਾ ਗਈ ਸੀ ਜਿੱਥੇ ਬ੍ਰਿਟਿਸ਼ ਕੋਲੰਬੀਆ ਦੇ ਸਭ ਤੋਂ ਵੱਡੇ BC ਪਲੇ ਸਟੇਡੀਅਮ 'ਚ ਰਿਕਾਰਡ ਤੋੜ ਦਰਸ਼ਕ ਪਹੁੰਚਦੇ ਨੇ ਜਿਸ ਨੂੰ ਸੁਣਨ ਲਈ ਕੈਨੇਡਾ ਦੇ ਸਿਆਸਦਾਨਾਂ ਤੋਂ ਲੈ ਕੇ ਵੱਡੇ ਵੱਡੇ ਅਧਿਕਾਰ ਵੀ ਪਹੁੰਚ ਰਹੇ ਨੇ ਹਰ ਕਿਸੇ ਨੇ ਦਲਜੀਤ ਦੂ ਦਜੀਤ ਹੋਈ ਪਈ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰਾਨਸੀ ਲੋਕ ਸਭਾ ਸੀਟ ਤੋਂ 14 ਮਈ ਨੂੰ ਨਾਮਜ਼ਦੀ ਦੇ ਪੱਤਰ ਦਾਖਲ ਕਰਨਗੇ ਇਸ ਤੋਂ ਪਹਿਲਾਂ 13 ਮਈ ਨੂੰ ਬਾਰਾਨਸੀ ਵਿੱਚ ਰੋਡ ਸ਼ੋਅ ਵੀ ਕਰਨਗੇ ਦੱਸ ਦਈਏ ਕਿ ਬਾਰਾਨਸੀ ਲੋਕ ਸਭਾ ਸੀਟ ਤੇ 1 ਜੂਨ ਨੂੰ ਵੋਟਾਂ ਪੈਣਗੇ ਦੱਸਣ ਜੋਗ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੇ 2014 ਚ ਪਹਿਲੀ ਵਾਰ ਬਾਰਾਨਸੀ ਤੋਂ ਲੋਕ ਸਭਾ ਚੋਣ ਲੜੀ ਸੀ ਪਾਰਟੀ ਪ੍ਰਧਾਨ ਮੰਤਰੀ ਮੋਦੀ ਦੀ ਜਿੱਤ ਨੂੰ ਇਤਿਹਾਸਿਕ ਬਣਾਉਣ ਲਈ ਕੋਈ ਕੋਰ ਕਸਰ ਨਹੀਂ ਛੱਡੇਗੀ ਪਾਸ਼ਪਾ ਦੇ ਰਾਸ਼ਟਰੀ ਅਤੇ ਪ੍ਰਦੇਸ਼ਾਂ ਦੇ ਨੇਤਾ ਮਈ ਦੇ ਦੂਜੇ ਹਫ਼ਤੇ ਤੋਂ ਬਾਰਾਨਸੀ ਪਹੁੰਚਣਾ ਸ਼ੁਰੂ ਹੋ ਜਾਣਗੇ ਇੱਥੇ ਉਹ ਛੋਟੀਆਂ ਜਨ ਸੁਭਾਵਾਂ ਕਰਨਗੇ ਬੋਟਰ ਨਾਲ ਸੰਪਰਕ ਵੀ ਕਰਨ ਦੇ ਦੱਸਣ ਜੋ ਹੈ ਕਿ ਇੰਡੀਆ ਕਾ ਚੋਰ ਬੋਲੋ ਪ੍ਰਧਾਨ ਮੰਤਰੀ ਮੋਦੀ ਨੂੰ ਇਸ ਵਾਰ ਕਾਂਗਰਸ ਦੇ ਪ੍ਰਦੇਸ਼ ਪ੍ਰਧਾਨ ਅਜੇ ਪ੍ਰਾਇਤ ਟੱਕਰ ਮਿਲੇਗੀ ਉੱਥੇ ਭੋਜਨ ਸਮਾਜ ਪਾਰਟੀ ਦੇ ਤੇਰ ਨਿਆਜ਼ ਅਲੀ ਮੰਜੂ ਨੂੰ ਉਮੀਦਵਾਰ ਐਲਾਨ ਕੀਤਾ ਬਸ ਪਾ ਨੇ ਇਸ ਤੋਂ ਪਹਿਲਾਂ ਅਹਿਦਰ ਜਮਾਲ ਲਾਰੀ ਨੂੰ ਟਿਕਟ ਦਿੱਤੀ ਸੀ ਪਰ ਉਹਨਾਂ ਦੀ ਟਿਕਟ ਕੱਟ ਕੇ ਸ਼ਹਿਦ ਅਲੀ ਨੂੰ ਮੌਕਾ ਦਿੱਤਾ ਗਿਆ ਮੇਜ਼ਨ ਦੁਨੀਏ ਦੇ ਖਬਰਾਂ ਮੈਨੂੰ ਦਾ ਇਜਾਜ਼ਤ ਹੈ ਧੰਨਵਾਦ ਦਾ ਸ਼ਿਕਾ